ਸਤਿ ਸ਼੍ਰੀ ਅਕਾਲ, my Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਸਭ ਤੋਂ ਪਹਿਲਾਂ ਕਿਸਾਨਾਂ ਦੀ ਖੁਸ਼ਖਬਰੀ ਲਈ ਗੱਲ ਕਰ ਲੈਂਦੇ ਹਾਂ, ਕਿਉਂਕਿ ਵਿਦੇਸ਼ਾਂ ਦੇ ਵਿੱਚ basmati ਚੌਲਾਂ ਦੀ ਮੰਗ ਜਿਹੜੀ ਹੈ ਹੁਣ ਲਗਾਤਾਰ ਵੱਧ ਰਹੀ ਹੈ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਹੁਣ basmati ਚੌਲਾਂ ਦਾ ਰੇਟ ਜਿਹੜਾ ਹੈ ਉਹ ਬਹੁਤ ਉੱਪਰ ਜਾਣ ਵਾਲਾ ਹੈ। ਜਿੱਥੇ ਭਾਰਤ ਸਰਕਾਰ ਨੇ ਅਨਾਜ ਤੇ ਹੋਰ ਵਸਤੂਆਂ ਦੇ ਉੱਪਰ ਨੂੰ ਕੰਟਰੋਲ ਕਰਨ ਦੇ ਲਈ ਕੁਝ ਚੀਜ਼ਾਂ ਦੇ ਉੱਪਰ ਪਾਬੰਦੀ ਵੀ ਲਗਾਈ ਹੈ, ਪਰ ਉੱਥੇ ਹੀ ਹੁਣ ਵਿਦੇਸ਼ਾਂ ਦੇ ਵਿੱਚ ਜਿਹੜਾ ਹੈ basmati ਚੌਲਾਂ ਦਾ ਰੇਟ ਵਧਣਾ ਕਿਤੇ ਨਾ ਕਿਤੇ ਕਿਸਾਨਾਂ ਲਈ ਸ਼ੁਭ ਸੰਕੇਤ ਨੇ। ਅੰਕੜਿਆਂ ਅਨੁਸਾਰ ਭਾਰਤ ਦੇ ਚਾਲੂ ਵਿੱਤੀ ਸਾਲ 2024 ਤੋਂ 25 ਦੀ ਅਪ੍ਰੈਲ ਮਈ ਮਿਆਦ ਵਿੱਚ 103.7 ਕਰੋੜ ਡਾਲਰ ਦੀ basmati ਚਾਵਲ ਦਾ ਨਿਰਯਾਤ ਕੀਤਾ ਹੈ। ਇਹ 2023 ਤੋਂ 2024 ਦੀ ਇਸੇ ਮਿਆਦ ਲਈ 51.7 ਕਰੋੜ ਡਾਲਰ ਤੋਂ 13.11% ਵੱਧ ਚੁੱਕਾ ਹੈ। ਹਾਲਾਂਕਿ ਖੇਤੀਬਾੜੀ ਦੇ ਪ੍ਰੋਸੈਸਡ ਫੂਡ ਉਤਪਾਦਾਂ ਦੇ ਨਿਰਯਾਤ ਵਿੱਚ ਮਾਮੂਲੀ ਗਿਰਾਵਟ ਆਈ ਹੈ। ਦਰਅਸਲ ਦੱਸ ਦਿੰਦੇ ਹਾਂ ਕਿ ਘਰੇਲੂ ਬਾਜ਼ਾਰ ਵਿੱਚ ਕੀਮਤਾਂ ਨੂੰ ਕੰਟਰੋਲ ਕਰਨ ਲਈ ਸਰਕਾਰ ਵੱਲੋਂ ਚੌਲਾਂ ਦੀ ਬਰਾਮਦ ਤੇ ਲਾਈਆਂ ਪਾਬੰਦੀਆਂ ਨੇ ਹੋਰ ਕਿਸਮਾਂ ਨੂੰ ਪ੍ਰਭਾਵਿਤ ਕੀਤਾ ਹੈ। ਇਹੀ ਕਾਰਨ ਹੈ ਕਿ ਅਪ੍ਰੈਲ ਮਈ 'ਚ ਗੈਰ basmati ਚੌਲਾਂ ਦੀ ਬਰਾਮਦ ਸਾਲਾਨਾ ਆਧਾਰ ਤੇ 13.35% ਘਟ ਕੇ 91.9 ਕਰੋੜ ਡਾਲਰ ਰਹਿ ਗਈ ਹੈ। ਅੰਕੜਿਆਂ ਅਨੁਸਾਰ ਚਾਲੂ ਵਿੱਤੀ ਸਾਲ ਦੇ ਅਪ੍ਰੈਲ ਮਈ ਦੀ ਮਿਆਦ ਜਿਹੜੀ ਉਹ ਇਸੇ ਦੌਰਾਨ ਖੇਤੀਬਾੜੀ ਤੇ ਪ੍ਰੋਸੈਸਡ ਭੋਜਨ ਉਤਪਾਦਾਂ ਦੀ ਬਰਾਮਦ ਸਾਲਾਨਾ ਆਧਾਰ ਤੇ 0.59% ਦੀ ਮਾਮੂਲੀ ਗਿਰਾਵਟ ਨਾਲ 433.7 ਕਰੋੜ ਡਾਲਰ ਰਹਿ ਚੁੱਕੀ ਹੈ। 2023 ਤੋਂ 24 ਇਸ ਦੀ ਇਸੇ ਮਿਆਦ ਵਿੱਚ ਇਹ ਨਿਰਯਾਤ ਅੰਕੜਾ 435 ਕਰੋੜ ਪੁਆਇੰਟ 8 ਡਾਲਰ ਰਿਹਾ ਸੀ। ਦੱਸ ਦਿੰਦੇ ਹਾਂ ਕਿ ਤਾਜ਼ੀਆਂ ਸਬਜ਼ੀਆਂ ਤੇ ਫਲਾਂ ਦੀ ਮੰਗ ਜਿਹੜੀ ਉਹ ਘਟ ਚੁੱਕੀ ਹੈ। ਦੱਸ ਦਈਏ ਕਿ ਉੱਧਰ ਸਬਜ਼ੀਆਂ ਤੇ ਫਲਾਂ ਦੀ ਬਰਾਮਦ ਵਿੱਚ ਵੀ ਕਮੀ ਆਈ ਹੈ। ਮੌਜੂਦਾ ਵਿੱਤੀ ਸਾਲ ਦੇ ਅਪ੍ਰੈਲ ਵਿੱਚ ਇਸ ਦੀ ਮਿਆਦ ਜਿਹੜੀ ਉਹ ਭਾਰਤ ਤੋਂ 12.2 ਕਰੋੜ ਡਾਲਰ ਦੀਆਂ ਤਾਜ਼ੀਆਂ ਸਬਜ਼ੀਆਂ ਦਾ ਨਿਰਯਾਤ ਕੀਤਾ ਗਿਆ। ਇਹ ਅੰਕੜਾ 2023 ਤੋਂ 2024 ਦੀ ਇਸੇ ਮਿਆਦ ਵਿੱਚ 12.3 ਕਰੋੜ ਡਾਲਰ ਦੀਆਂ ਸਬਜ਼ੀਆਂ ਤੇ ਨਿਰਯਾਤ ਦੇ ਮੁਕਾਬਲੇ 1.8% ਹੈ। ਇਸੇ ਦੌਰਾਨ ਤਾਜ਼ੇ ਫਲਾਂ ਦਾ ਨਿਰਯਾਤ ਵੀ ਸਾਲਾਨਾ ਆਧਾਰ ਤੇ 7.86% ਘਟ ਕੇ 20.5 ਕਰੋੜ ਡਾਲਰ ਰਹਿ ਚੁੱਕਿਆ। ਫਲਾਂ ਤੇ ਸਬਜ਼ੀਆਂ ਦੀਆਂ ਬੀਜਾਂ ਦਾ ਬਰਾਮਦ ਅਪ੍ਰੈਲ ਮਈ ਦੌਰਾਨ 10.85% ਵੱਧ ਕੇ 3.8 ਕਰੋੜ ਡਾਲਰ ਰਹਿ ਚੁੱਕਿਆ, ਜੋ ਸਾਲ ਪਹਿਲਾਂ 3.4 ਕਰੋੜ ਡਾਲਰ ਸੀ। ਦੱਸ ਦਿੰਦੇ ਹਾਂ ਕਿ ਇਸੇ ਵਿਚਾਲੇ ਹੁਣ ਡੇਅਰੀ ਉਤਪਾਦਾਂ ਤੇ ਮੀਟ ਦੀ ਮੰਗ ਵੀ ਜਿਹੜੀ ਉਹ ਵੱਧ ਚੁੱਕੀ ਹੈ। ਜਿਵੇਂ ਕਿ ਡੇਅਰੀ ਉਤਪਾਦਾਂ ਦੀ ਮੰਗ ਇੱਕ ਸਾਲ ਤੋਂ ਪਹਿਲਾਂ ਦੇ ਮੁਕਾਬਲੇ 30.23% ਵੱਧ ਕੇ 9.8 ਕਰੋੜ ਹੋ ਗਈ ਹੈ। ਉੱਥੇ 2023 ਦੀ ਗੱਲ ਕੀਤੀ ਜਾਵੇ ਤਾਂ 2023 ਤੋਂ 24 ਦੀ ਅਪ੍ਰੈਲ ਮਈ ਮਿਆਦ ਵਿੱਚ ਦੇਸ਼ ਤੋਂ 7.5 ਕਰੋੜ ਡਾਲਰ ਦੀ ਡੇਅਰੀ ਉਤਪਾਦਾਂ ਦੀ ਬਰਾਮਦ ਕੀਤੀ ਗਈ ਹੈ। ਇਸੇ ਤਰ੍ਹਾਂ ਦੱਸ ਦਈਏ ਕਿ ਮੱਝ, ਬੱਕਰੀ, ਭੇਡ ਤੇ ਹੋਰ ਜਾਨਵਰਾਂ ਦੇ ਮਾਸ ਦੀ ਬਰਾਮਦ ਵੀ 7.99% ਵੱਧ ਕੇ 70 ਕਰੋੜ ਡਾਲਰ ਤੱਕ ਪਹੁੰਚ ਗਈ ਹੈ। ਉੱਥੇ ਪੋਲਟਰੀ ਉਤਪਾਦਾਂ ਦਾ ਨਿਰਯਾਤ 15.32% ਘਟ ਕੇ 2.5 ਕਰੋੜ ਡਾਲਰ ਰਹਿ ਗਿਆ। ਦੱਸ ਦਿੰਦੇ ਹਾਂ ਕਿ 2023 ਤੋਂ 2024 ਦੇ ਅਪ੍ਰੈਲ ਮਈ ਵਿੱਚ 2.9 ਕਰੋੜ ਡਾਲਰ ਦੀ ਬਰਾਮਦ ਜਿਹੜਾ ਉਹ ਕੀਤਾ ਗਿਆ। ਇਸੇ ਵਿਚਾਲੇ ਹੁਣ ਦੱਸਿਆ ਜਾ ਰਿਹਾ ਹੈ ਕਿ basmati ਚੌਲਾਂ ਦੀ ਕੀਮਤ ਜਿਹੜੀ ਹੈ ਉਹ ਵਿਦੇਸ਼ਾਂ ਦੇ ਵਿੱਚ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਇਸ ਨੂੰ ਵੇਖਦੇ ਹੋਏ ਹੁਣ ਦੱਸਿਆ ਜਾ ਰਿਹਾ ਕਿ ਜ਼ਾਹਿਰ ਜਿਹੀ ਗੱਲ ਹੈ ਕਿ ਹੁਣ basmati ਦੇ ਰੇਟ ਜਿਹੜੇ ਉਹ ਵੱਧ ਜਾਣਗੇ। ਫਿਲਹਾਲ ਭਾਰਤ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ basmati ਜਿਹੜੇ ਚੌਲਾਂ ਦੇ ਰੇਟ ਨੇ ਉਹ ਭਾਰਤ ਦੇ ਵਿੱਚ ਵੀ ਵੱਧ ਸਕਦੇ ਨੇ। ਇਸੇ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਤਾਂ ਵਧਣੇ ਲਾਜ਼ਮੀ ਹੀ ਹੋਣਗੇ। ਇਸੇ ਵਿਚਾਲੇ ਹੁਣ ਕਿਤੇ ਨਾ ਕਿਤੇ ਕਿਸਾਨਾਂ ਲਈ ਵੀ ਖੁਸ਼ਖਬਰੀ ਹੈ, ਕਿਉਂਕਿ ਕਿਸਾਨ ਜਿਹੜੇ ਨੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਉਤਪਾਦਾਂ ਦੇ ਉੱਪਰ ਜਿਹੜੇ ਕੰਮ ਕਰ ਰਹੇ ਨੇ ਔਰ ਕਿਤੇ ਨਾ ਕਿਤੇ ਜਦੋਂ ਕਿਸੇ ਸਬਜ਼ੀਆਂ ਦਾ ਜਾਂ ਫਲਾਂ ਅਨਾਜ ਦਾ ਜਦੋਂ ਰੇਟ ਵੱਧਦਾ ਹੈ, ਉਹ ਕਿਤੇ ਕਿਸਾਨਾਂ ਲਈ ਬਹੁਤ ਹੀ ਫਾਇਦੇਮੰਦ ਸਾਬਤ ਹੁੰਦਾ ਹੈ।